ਸਨੌਰ ਦੇ ਨਜ਼ਦੀਕੀ ਪਿੰਡ ਬਿਸ਼ਨਗੜ੍ਹ ਦੇ ਵਿੱਚ ਜਾਗਦੇ ਰਹੋ ਕਲੱਬ ਮੈਂਬਰਾਂ ਵੱਲੋਂ ਨਵ ਜੰਮੀਆਂ ਕੁੜੀਆਂ ਦੀ ਲੋਹੜੀ ਮਨਾਈ ਗਈ। ਇਸ ਮੌਕੇ ਜਾਣਕਾਰੀ ਦਿੰਦੇ ਕਲੱਬ ਦੇ ਪ੍ਰਧਾਨ ਅਮਰਜੀਤ ਸਿੰਘ ਨੇ ਦੱਸਿਆ ਕਿ ਕਲੱਬ ਮੈਂਬਰਾਂ ਵੱਲੋਂ ਗਿਆਰਾਂ ਨਵ ਜੰਮੀਆਂ ਕੁੜੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਉਹਨਾਂ ਦੱਸਿਆ ਕਿ ਇਹ ਚੌਵੀਵੀਂ ਲੋਹੜੀ ਮਨਾਈ ਜਾ ਰਹੀ ਹੈ। ਇਸ ਮੌਕੇ ਮੁੱਖ ਮਹਿਮਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਯੂਨੀਅਨ ਦੇ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਅਤੇ ਹਲਕਾ ਸਨੌਰ ਤੋਂ ਸਾਬਕਾ ਅਕਾਲੀ ਦਲ ਦੇ ਇੰਚਾਰਜ ਤਜਿੰਦਰਪਾਲ ਸਿੰਘ ਸੰਧੂ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਵੱਲੋਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਗਿਆ ਅਤੇ ਕਲੱਬ ਦੇ ਮੈਂਬਰਾਂ ਵੱਲੋਂ ਬੱਚਿਆਂ ਦੇ ਪਰਿਵਾਰਾਂ ਨੂੰ ਜ਼ਰੂਰਤ ਦਾ ਸਮਾਨ ਵੀ ਵੰਡਿਆ ਗਿਆ। ਏ ਐਮ ਟੀ ਵੀ ਦੇ ਲਈ Patiala ਤੋਂ ਜਤਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਸੁੰਦਰਜੀਤ ਕੌਰ ਹੈ ਅਤੇ ਪਿਤਾ ਦਾ ਨਾਮ ਅਮਰਜੀਤ ਸਿੰਘ। ਜਾਗਦੇ ਰਹੋ। ਸਾਨੂੰ ਮਤਲਬ ਪੱਚੀ ਚੌਵੀ ਸਾਲ ਹੋ ਗਏ ਲੋਹੜੀ ਮਨਾਉਂਦੇ ਨੂੰ ਧੀਆਂ ਦੀ। ਅੱਜ ਵੀ ਗਿਆਰਾਂ ਧੀਆਂ, ਮਤਲਬ ਨਵਜੰਮੀ ਬੱਚੀਆਂ ਨੂੰ ਗਿਆਰਾਂ ਨੂੰ ਸੂਟ ਦੇ ਕੇ ਸਨਮਾਨਿਤ ਕੀਤਾ ਹੈ ਅਤੇ ਅਸੀਂ ਜਾਗਦੇ ਰਹੋ ਕਲੱਬ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਲੋਹੜੀ ਮਨਾਉਂਦੇ ਹਾਂ ਜੀ। ਮਤਲਬ ਮਤਲਬ ਜਦੋਂ ਲੋਹੜੀ ਮਨਾਉਣੀ ਸ਼ੁਰੂ ਕੀਤੀ ਸੀਗੀ ਸੰਨ ਦੋ ਹਜ਼ਾਰ 'ਚ, ਮਤਲਬ ਸਾਡੀ ਮੈਂ ਮੇਰੀ ਵੱਡੀ ਸਿਸਟਰ ਹੋਈ ਸੀਗੀ ਇੰਦਰਜੀਤ ਕੌਰ, ਅਤੇ ਜਦੋਂ ਮਤਲਬ ਪਿੰਡ 'ਚ ਕੋਈ ਵੀ ਲੋਹੜੀ ਨਹੀਂ ਮਨਾਉਂਦਾ ਸੀਗਾ। ਉਸ ਤੋਂ ਬਾਅਦ ਮਤਲਬ ਜਦੋਂ ਮੇਰੇ ਪਿਤਾ ਨੇ ਸਟਾਰਟਿੰਗ ਕੀਤੀ ਲੋਹੜੀ ਮਨਾਉਣੀ, ਉਸ ਤੋਂ ਬਾਅਦ ਸਰਕਾਰ ਦੋ ਸੰਨ ਦੋ ਹਜ਼ਾਰ 'ਚ ਮਨਾਉਣ ਲੱਗੀ ਅਤੇ ਉਸ ਤੋਂ ਬਾਅਦ ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲਿਆ ਕਿ ਲੋਹੜੀ ਮਨਾਉਣੀ ਮਤਲਬ ਬੜੀ ਬੜੀ ਧੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ ਬਹੁਤ ਵਧੀਆ ਤਰੀਕੇ ਨਾਲ। ਹੁਣ ਕੋਈ ਵੀ ਮਤਲਬ ਧੀ ਪੁੱਤ 'ਚ ਕੋਈ ਫਰਕ ਨਹੀਂ, ਹੁਣ ਸਾਰੇ ਧੀਆਂ ਦੀ ਲੋਹੜੀ ਮਨਾਉਂਦੇ ਨੇ।
ਕੋਈ ਬਹੁਤ ਵਧੀਆ ਉਪਰਾਲਾ ਹੈ ਅਮਰਜੀਤ ਦਾ, ਅਮਰਜੀਤ ਦੀ ਟੀਮ ਸਾਰੀ ਜਿਹੜੀ ਹੈ। ਸਾਨੂੰ ਵੀ ਇਹਨਾਂ ਨੇ ਐਤਕਾਂ ਸੱਦਾ ਪੱਤਰ ਦਿੱਤਾ ਸੀ, ਪਹਿਲਾਂ ਵੀ ਆਉਂਦੇ ਰਹੇ, ਵਿੱਚ ਨੂੰ ਹੋਰ ਪਾਸੇ ਨੂੰ ਜ਼ਿਆਦਾ ਰੁਝੇਵੇਂ ਹੋਣ ਕਰਕੇ ਨਹੀਂ। ਇਹ ਬਹੁਤ ਵਧੀਆ ਇਹਦਾ ਉਪਰਾਲਾ ਹੈ ਔਰ ਲੋਕਾਂ ਦੇ ਵਿੱਚ ਇੱਕ ਸੰਦੇਸ਼ ਬਹੁਤ ਵਧੀਆ ਜਾਂਦਾ ਕਿ ਧੀਆਂ ਦੀ ਲੋਹੜੀ ਮਨਾਉਣੀ ਇੱਕ ਬਹੁਤ ਅਹਿਮ ਗੱਲ ਆ ਤੇ ਇਹਦੇ ਤੋਂ ਲੋਕਾਂ ਨੂੰ ਸਿੱਖਿਆ ਵੀ ਮਿਲਦੀ ਹੈ। ਜਿਵੇਂ ਆਮ ਆਪਾਂ ਲੋਕਾਂ ਦੇ ਵਿੱਚ ਵੇਖਣ ਨੂੰ ਮਿਲਦਾ ਕਿ ਧੀਆਂ ਨੂੰ ਕੁੱਖ ਵਿੱਚ ਮਾਰਿਆ ਜਾਂਦਾ, ਇੱਥੋਂ ਲੋਕਾਂ ਨੂੰ ਸੇਧ ਮਿਲਦੀ ਕਿ ਧੀਆਂ ਜਿਹੜੀਆਂ ਨੇ ਇਹ ਪੁੱਤਰਾਂ ਤੋਂ ਵੀ ਵੱਧ ਪਿਆਰੀਆਂ ਨੇ, ਜੇਕਰ ਇਹਨਾਂ ਨੂੰ ਆਪਾਂ ਇਹਨਾਂ ਦੀ ਕੇਅਰ ਹੈ ਜਿਹੜੀ ਉਹ ਕੀਤੀ ਜਾਵੇ। ਤੇ ਇਹ ਬਹੁਤ ਵਧੀਆ ਸੰਦੇਸ਼ ਦੇ ਰਹੇ ਨੇ ਲੋਕਾਂ ਨੂੰ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਾਨੂੰ ਵੀ ਅੱਜ ਇਹਨਾਂ ਨੇ ਇੱਥੇ ਬੁਲਾ ਕੇ ਸੰਗਤ ਦੇ ਦਰਸ਼ਨ ਕਰਨ ਦਾ ਵੀ ਮੌਕਾ ਦਿੱਤਾ ਹੈ ਔਰ ਇਹ ਅੱਗੇ ਗੱਲ ਕਰਨ ਦਾ ਵੀ ਸਮਾਂ ਮਿਲਦਾ ਵੀ ਆਪਾਂ ਲੋਕਾਂ ਵਿੱਚ ਵੀ ਇਸ ਗੱਲ ਦਾ ਜਾ ਕੇ ਪ੍ਰਚਾਰ ਕਰੀਏ ਵੀ ਆ ਵੇਖੋ ਬਿਸ਼ਨਗੜ੍ਹ ਪਿੰਡ ਦੇ ਅੰਦਰ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਔਰ ਇਹ ਤੋਂ ਲੋਕ ਸੇਧ ਲੈਣਗੇ ਅੱਗੇ ਔਰ ਵਧੀਆ ਪ੍ਰੋਗਰਾਮ ਇਹਨਾਂ ਦਾ ਲਿਖਿਆ ਗਿਆ। ਮੈਂ ਅਮਰਜੀਤ ਦਾ ਧੰਨਵਾਦ ਕਰਦਾ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ। ਸਾਡੀ ਵੀ ਸਾਰੀ ਟੀਮ ਅੱਜ ਆ, ਮੋਹਣੀ ਜੀ ਹੁਣੀ, ਮੋਹਣੀ ਭੰਖਰ ਜੀ, ਭਾਜੀ ਗੁਰਚਰਨ ਜੀ, ਬਖਸ਼ੇ ਹੁਣੀ, ਸਾਰੇ ਅਸੀਂ ਵਿੱਚ ਇਕੱਠੇ ਹੋ ਕੇ ਇੱਥੇ ਇਹਨਾਂ ਨੂੰ ਵਧਾਈ ਦੇਣ ਵਾਸਤੇ ਆਏ ਆ ਜਿਨ੍ਹਾਂ ਦੀ ਲੋਹੜੀ ਮਨਾਈ ਜਾ ਰਹੀ ਹੈ, ਤੇ ਅਮਰਜੀਤ ਸਿੰਘ ਇਹਨਾਂ ਦਾ ਧੰਨਵਾਦ ਕਰਨ ਵਾਸਤੇ, ਇਹਨਾਂ ਦੀ ਟੀਮ ਦਾ ਧੰਨਵਾਦ ਕਰਨ ਵਾਸਤੇ ਆਏ ਕਿ ਬਹੁਤ ਵਧੀਆ ਪ੍ਰੋਗਰਾਮ ਹੈ, ਇਹ ਉਪਰਾਲੇ ਇਹੋ ਜਿਹੇ ਕਰਦੇ ਰਹਿਣੇ ਚਾਹੀਦੇ।
ਅੱਜ ਪਿੰਡ ਬਿਸ਼ਨਗੜ੍ਹ ਦੇ ਵਿਖੇ ਧੀਆਂ ਦੀ ਜਿਹੜੀ ਲੋਹੜੀ ਹੈ ਉਹ ਸੰਨ ਦੋ ਹਜ਼ਾਰ ਤੋਂ ਸਟਾਰਟ ਕੀਤੀ ਸੀ, ਅੱਜ ਚੌਵੀਵੀਂ ਲੋਹੜੀ ਹੈ। ਅਤੇ ਮੈਂ ਅਮਰਜੀਤ ਸਿੰਘ ਜਾਗਦੇ ਰਹੋ ਅਤੇ ਸਾਡਾ ਕਲੱਬ ਹੈ ਜਾਗਦੇ ਰਹੋ ਕਲੱਬ Patiala ਅਤੇ ਸਾਡੀ ਸਾਰੀ ਟ- ਜਾਗਦੇ ਰਹੋ ਕਲੱਬ ਦੀ ਟੀਮ ਹੈ ਅਤੇ ਕਿਸਾਨ ਯੂਨੀਅਨ ਦਾ ਬੂਟਾ ਸਿੰਘ ਸਾਦੀਪੁਰ ਯੂਕੇ ਦਾ, ਇਹਨਾਂ ਜਿਹੜੀ ਕਿਸਾਨ ਜਥੇਬੰਦੀ ਉਹਨਾਂ ਦਾ ਪੂਰਾ ਪੂਰਾ ਸਹਿਯੋਗ ਰਿਹਾ ਜਾਣੀ ਕਿ ਇਹ ਲੋਹੜੀ ਦਾ। ਇਹ ਚੌਵੀਵੀਂ ਲੋਹੜੀ ਹੈ ਅਤੇ ਅਸੀਂ ਪਿਛਲੇ ਚੌਵੀ ਸਾਲਾਂ ਤੋਂ ਲਗਾਤਾਰ ਜਿਹੜੀ ਲੋਹੜੀ ਹੈ ਉਹ ਮਨਾਈ ਜਾ ਰਹੀ ਹੈ। ਅਤੇ ਸਾਡਾ ਹੁਣ ਜਿਹੜੀ ਅਗਲੀ ਪੱਚੀਵੀਂ ਲੋਹੜੀ ਹੈ, ਅਸੀਂ ਚਾਹੁੰਦੇ ਹਾਂ ਵੀ ਜਿਸ ਬੇਟੀ ਤੋਂ ਅਸੀਂ ਇਹ ਜਿਹੜੀ ਲੋਹੜੀ ਸਟਾਰਟ ਕੀਤੀ ਸੀਗੀ, ਵੀ ਜਿਹੜਾ ਪੱਚੀਵੀਂ ਜਿਹੜੀ ਲੋਹੜੀ ਹੈ ਅਤੇ ਨਾਲ ਹੀ ਉਹਦਾ ਲੜਕੀ ਦਾ ਵਿਆਹ ਵੀ ਕੀਤਾ ਜਾਵੇ। ਅਤੇ ਮੈਂ ਚਾਹੁੰਦਾ ਜੇ ਕਿਸੇ ਨੇ ਪਿੰਡ ਦੇ ਵਿੱਚ ਕੋਈ ਹੋਰ ਲੜਕੀ ਦਾ ਕਿਸੇ ਨੇ ਵਿਆਹ ਕਰਨਾ, ਉਹ ਸਾਡੀ ਜਿਹੜੀ ਸੰਸਥਾ ਨਾਲ ਅਤੇ ਸਹਿਯੋਗ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਦਾ ਨਾਲ ਇਕੱਠੀਆਂ ਲੜਕੀਆਂ ਦਾ ਅਗਲੀ ਲੋਹੜੀ ਨੂੰ ਉਹ ਅਸੀਂ ਵਿਆਹ ਵੀ ਮਤਲਬ ਜਿਹੜਾ ਹੈਗਾ ਲੜਕੀਆਂ ਦਾ ਜਿਹੜੇ ਉਹ ਅਗਲੀ ਲੋਹੜੀ ਨੂੰ ਕਰ ਦਾਂਗੇ। ਅਤੇ ਉਹ ਜਿਹੜੀ ਅਗਲੀ ਅਗਲੀ ਪੱਚੀਵੀਂ ਲੋਹੜੀ ਬਣਨੀ ਆ, ਹੁਣ ਇਹ ਜਿਹੜੀ ਚੌਵੀਵੀਂ ਲੋਹੜੀ ਸੀਗੀ। ਅਤੇ ਇਹ ਲਗਾਤਾਰ ਮੈਂ ਜਦੋਂ ਪਿੰਡ ਦਾ ਚੌਕੀਦਾਰ ਤੋਂ ਮੈਂ ਇਹ ਜਿਹੜੀ ਲੋਹੜੀ ਸੀਗੀ ਉਹ ਲੋਹੜੀ ਸਟਾਰਟ ਕੀਤੀ ਹੈ। ਉਸ ਟਾਈਮ ਜਦੋਂ ਮੈਂ ਲੋਹੜੀ ਚਾਲੂ ਕੀਤੀ ਹੈ, ਉਸ ਟਾਈਮ ਮੈਨੂੰ ਕਾਫੀ ਕੁਛ ਸੁਣਨ ਨੂੰ ਵੀ ਮਿਲਿਆ ਵੀ ਧੀਆਂ ਦੀ ਲੋਹੜੀ ਨਹੀਂ ਮਨਾਉਣੀ ਚਾਹੀਦੀ, ਪਰ ਫਿਰ ਮੈਂ ਜਦੋਂ ਮਨਾਉਂਦਾ ਰਿਹਾ, ਪੰਜਾਬ ਸਰਕਾਰ ਨੇ ਸੰਨ ਦੋ ਹਜ਼ਾਰ ਦੋ ਦੇ ਵਿੱਚ ਲੋਹੜੀ ਮਨਾਉਣੀ ਚਾਲੂ ਕਰੀ ਤਾਂ ਸਾਨੂੰ ਮੈਨੂੰ ਜਿਹੜਾ ਹੈਗਾ ਉਹ ਫਿਰ ਮੈਨੂੰ ਬਹੁਤ ਜ਼ਿਆਦਾ ਬਲ ਮਿਲਿਆ। ਇਸ ਕਰਕੇ ਪੰਜਾਬ ਸਰਕਾਰ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਜਾਗਦੇ ਰਹੋ ਕਲੱਬ ਦੀ ਪੂਰੀ ਟੀਮ।